ਤਨ ਵਹਿਰੂ ਸਾਹਿਬ ਜਿਓ ਸੋਰਠ ਮਹਲਾ ਪੰਜਵਾਂ ਹਮਰੀ ਗਣਤਨਾ ਗਣੀ ਆਪਕਾਏ ਆਪਣਾ ਬਿਰਤੁ ਪ੍ਰਸਾਣ ਹੱਥ ਦੇ ਰੱਖੇ ਕਰ ਆਪਣੇ ਸਦਾ ਸਦਾ ਰੰਗ ਮਾ ਹਮਰੀ ਗਣਤ ਨਾ ਦੁਨੀਆ ਕਾਹੀ ਆਪਣਾ ਬਿਰਧ ਪਛਾਨ ਹੱਥ ਦੇ ਰੱਖੇ ਕਰ ਆਪਣੇ ਸਦਾ ਸਾਹਿਬ ਸਦ ਮਿਹਰਬਾਨ ਵੰਦ ਪਾਇਆ ਮੇਰਾ ਸਤਗੁਰੂ ਪੁਰਹ ਹੋਏ ਸਰਨ ਕਲਿਆ ਰਹਾ ਜਿਉ ਪਹਿ ਪਿੰਡ ਜਨ ਸਾਚਿਆ ਦਤਾ ਬਨ ਅਪਣੇ ਦਾਸ ਕੀ ਆਪ ਕੈਦਰਾ ਕੀ ਨਾਨਕ ਸਦ ਕਰਵਾ ਧੀਓ ਪਏ ਪਿੰਡ ਜਿਨ ਸੱਜਿਆ ਦਿੱਤਾ ਪੈ ਨਨਖਾ ਆਪਣੇ ਦਾਸ ਕੀ ਆਪ ਕੈਦਰਾ ਕੀ ਨਾਨਕ ਸਦ ਕਰਵਾ ਵਾ ਖਨਸਤ ਵਾਹਿਗੁਰੂ ਜੀ ਕੀ ਫਤਿਹ